Instagram ਨੇ ਆਪਣੇ ਸਿਸਟਮ ਵਿੱਚ ਵੱਡੇ ਬਦਲਾਅ ਦਾ ਐਲਾਨ ਕੀਤਾ ਹੈ। ਲੋਕਪ੍ਰਿਯ ਫੋਟੋ ਵੀਡੀਓ ਸ਼ੇਅਰਿੰਗ ਪਲੇਟਫਾਰਮ ਨੇ ਆਪਣੇ ਐਲਗੋਰਿਦਮ ਵਿੱਚ ਅਪਡੇਟ ਕੀਤਾ ਹੈ, ਜਿਸ ਤਹਿਤ ਜਲਦ ਹੀ ਕੁਝ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਇਸ ਤਹਿਤ ਕੰਪਨੀ ਓਰੀਜਨਲ ਕੰਟੈਂਟ ਨੂੰ ਜ਼ਿਆਦਾ ਤਰਜੀਹ ਦੇਵੇਗਾ, ਜਦੋਂ ਕਿ ਡੁਪਲੀਕੇਟ ਕੰਟੈਂਟ ਪੋਸਟ ਕਰਨ ਵਾਲਿਆਂ ਨੂੰ ਰੀਚ ਘੱਟ ਹੋ ਸਕਦੀ ਹੈ। ਜੇਕਰ ਤੁਸੀਂ Instagram ਚਲਾਉਂਦੇ ਹੋ ਤਾਂ ਤੁਹਾਨੂੰ ਨਵੇਂ ਐਲਗੋਰਿਦਮ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਤੁਹਾਡੀ ਛੋਟੀ ਜਿਹੀ ਗਲਤੀ ਤੁਹਾਡੇ Instagram account ਤੇ ਗਲਤ ਅਸਰ ਪਾ ਸਕਦੀ ਹੈ। ਸੋਸ਼ਲ ਮੀਡੀਆ ਕੰਪਨੀ ਨੇ ਇੱਕ ਬਲੌਗ ਪੋਸਟ ਵਿੱਚ ਨਵੇਂ ਐਲਗੋਰਿਦਮ ਦੀ ਜਾਣਕਾਰੀ ਦਿੱਤੀ ਹੈ। ਛੋਟੇ ਕੰਟੈਂਟ ਕ੍ਰੀਏਟਰਸ ਨੂੰ ਇਸ ਦਾ ਬਹੁਤ ਫਾਇਦਾ ਮਿਲੇਗਾ। ਜੇਕਰ ਤੁਸੀਂ ਪੁਰਾਣੀ ਪੋਸਟ ਨੂੰ ਰੀਪੋਸਟ ਕੀਤਾ ਹੈ ਤਾਂ ਅਜਿਹਾ ਕਰਨ ਦਾ ਫਾਇਦਾ ਨਹੀਂ ਮਿਲੇਗਾ। Instagram ਦੇ ਰਿਕਮੈਂਡੇਸ਼ਨ ਸਿਸਟਮ ਤੇ ਓਰੀਜਨਲ ਕੰਟੈਂਟ ਵਿੱਚ ਬਦਲਾਅ ਹੋਣ ਨਾਲ ਯੂਜ਼ਰ ਦੇ ਅਕਾਊਂਟ ਉੱਤੇ ਅਸਰ ਹੋ ਸਕਦਾ ਹੈ। ਡੁਪਲੀਕੇਟ ਕੰਟੈਂਟ: ਕੰਪਨੀ ਨੇ ਐਲਾਨ ਕੀਤਾ ਹੈ ਕਿ ਉਹ ਰਿਕਮੈਂਡੇਸ਼ਨ ਵਿੱਚ ਰੀਪੋਸਟ ਕੀਤੇ ਪੋਸਟ ਨੂੰ ਹਟਾਉਣ ਜਾ ਰਹੀ ਹੈ। ਇਹ ਐਲਾਨ ਉਹਨਾਂ ਲਈ ਹੈ ਜੋ ਦੂਜੇ ਦੇ ਅਕਾਊਂਟ ਦੇ ਪੋਸਟ ਨੂੰ ਵਾਰ-ਵਾਰ ਰੀਪੋਸਟ ਕਰਦੇ ਨੇ। ਹੁਣ ਜੇਕਰ ਕਿਸੇ ਨੇ 30 ਦਿਨ ਦੀ ਸਮਾਂ ਸੀਮਾ ਵਿੱਚ ਕਿਸੇ ਹੋਰ ਦਾ ਬਣਾਇਆ ਹੋਇਆ ਕੰਟੈਂਟ 10 ਵਾਰ ਤੋਂ ਜ਼ਿਆਦਾ ਸ਼ੇਅਰ ਕੀਤਾ ਹੈ ਤਾਂ ਉਸ ਨੂੰ ਰਿਕਮੈਂਡੇਸ਼ਨ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ, ਯਾਨੀ ਦੂਜੇ ਯੂਜ਼ਰ ਨੂੰ ਤੁਹਾਡਾ ਸ਼ੇਅਰ ਕੀਤਾ ਪੋਸਟ Instagram ਤੇ ਨਜ਼ਰ ਨਹੀਂ ਆਏਗਾ। ਪੋਸਟ ਨੂੰ ਰੀਪੋਸਟ ਕਰਨਾ: Instagram ਤੇ ਰੀਪੋਸਟ ਕਰਨ ਵਾਲੇ ਅਕਾਊਂਟ ਦਾ ਦਾਇਰਾ ਵੀ ਘੱਟ ਹੋਵੇਗਾ। ਜੋ ਪੋਸਟ ਰੀਪੋਸਟ ਕੀਤਾ ਜਾਵੇਗਾ, ਉਸ ਨੂੰ ਸ਼ੇਅਰ ਕਰਨ ਵਾਲੇ ਓਰੀਜਨਲ ਅਕਾਊਂਟ ਨੂੰ ਵੀ ਰਿਕਮੈਂਡੇਸ਼ਨ ਵਿੱਚ ਦਿਖਾਇਆ ਜਾਵੇਗਾ। ਇਹ ਰੀਪੋਸਟ ਨੂੰ ਸਿਰਫ ਉਦੋਂ ਰਿਪਲੇਸ ਕਰੇਗਾ ਜਦੋਂ ਕੁਝ ਨਵਾਂ ਕੰਟੈਂਟ ਹੋਵੇਗਾ। ਇਹ ਬਦਲਾਅ ਸਿਰਫ ਰਿਕਮੈਂਡੇਸ਼ਨ ਲਈ ਹੈ। ਓਰੀਜਨਲ ਕੰਟੈਂਟ ਕ੍ਰੀਏਟਰ ਦਾ ਲੇਬਲ: Instagram ਇਹ ਵੀ ਚਾਹੁੰਦਾ ਹੈ ਕਿ ਉਸਦੇ ਪਲੇਟਫਾਰਮ ਤੇ ਓਰੀਜਨਲ ਕੰਟੈਂਟ ਕ੍ਰੀਏਟਰ ਦਾ ਲੇਬਲ ਦਿੱਤਾ ਜਾਵੇ। ਜਿਸ ਅਕਾਊਂਟ ਤੋਂ ਓਰੀਜਨਲ ਕੰਟੈਂਟ ਸ਼ੇਅਰ ਕੀਤਾ ਗਿਆ ਹੈ, ਉਸ ਨੂੰ ਲੇਬਲ ਮਿਲੇਗਾ ਤੇ ਇਹ ਲੇਬਲ ਰੀਪੋਸਟ ਕੀਤੇ ਪੋਸਟ ਤੇ ਵੀ ਨਜ਼ਰ ਆਏਗਾ। ਇਸ ਨਾਲ ਸਾਰਿਆਂ ਨੂੰ ਪਤਾ ਰਹੇਗਾ ਕਿ ਅਸਲ ਵਿੱਚ ਓਰੀਜਨਲ ਕੰਟੈਂਟ ਕਿਸ ਦਾ ਹੈ। ਜੋ ਲੋਕ ਹਿੱਟ ਹੋਣ ਲਈ ਆਰਗੇਨਾਈਜੇਸ਼ਨ ਦੇ ਫੋਟੋ ਸ਼ੇਅਰ ਕਰਦੇ ਨੇ ਜਾਂ Instagram ਤੇ ਸੈਲੀਬ੍ਰਿਟੀ ਫੈਨ ਪੇਜ ਜਾਂ ਅਕਾਊਂਟ ਲਈ ਵੱਖ-ਵੱਖ ਸੋਰਸ ਤੋਂ ਫੋਟੋ ਇਕੱਠਾ ਕਰਨ ਵਾਲਿਆਂ ਦੀ ਵੀ ਖੈਰ ਨਹੀਂ ਹੈ। ਅਜਿਹੇ ਸਾਰੇ ਲੋਕਾਂ ਨੂੰ ਕੰਪਨੀ ਪੋਸਟ ਪਬਲਿਸ਼ ਕਰਨ ਤੋਂ ਪਹਿਲਾਂ ਦੋ ਵਾਰ ਚੇਤਾਵਨੀ ਦੇਵੇਗੀ, ਕਿਉਂਕਿ ਅਜਿਹਾ ਕਰਨ ਨਾਲ ਉਹ ਰਿਕਮੈਂਡੇਸ਼ਨ ਫੀਡ ਵਿੱਚ ਨਹੀਂ ਜਾ ਸਕਣਗੇ। ਛੋਟੇ ਕ੍ਰੀਏਟਰਸ ਨੂੰ ਮੌਕਾ: Instagram ਦੇ ਨਵੇਂ ਐਲਗੋਰਿਦਮ ਦਾ ਸਭ ਤੋਂ ਵੱਧ ਫਾਇਦਾ ਛੋਟੇ ਕ੍ਰੀਏਟਰਸ ਨੂੰ ਮਿਲੇਗਾ। ਜਿਹੜੇ ਲੋਕਾਂ ਦੇ ਘੱਟ ਫੋਲੋਅਰਸ ਹੁੰਦੇ ਨੇ, ਉਹਨਾਂ ਨੂੰ Instagram ਅੱਗੇ ਵਧਣ ਦਾ ਪੂਰਾ ਮੌਕਾ ਦੇਵੇਗਾ। ਪਹਿਲਾਂ ਖਾਸ ਤੌਰ ਤੇ ਰੀਲਸ ਦੇ ਮਾਮਲੇ ਵਿੱਚ ਦੇਖਿਆ ਜਾਂਦਾ ਸੀ ਕਿ ਅਕਾਊਂਟ ਦੇ ਫੋਲੋਅਰਸ ਕਿਵੇਂ ਦੇਖਦੇ ਨੇ, ਇਸ ਦੇ ਬੇਸ ਤੇ ਪੋਸਟ ਰਿਕਮੈਂਡੇਸ਼ਨ ਕੰਟੈਂਟ ਵਿੱਚ ਆਉਂਦੀ, ਪਰ ਹੁਣ ਛੋਟੀ ਆਡੀਅੰਸ ਨੂੰ ਨਜ਼ਰ ਆਉਣਗੇ, ਜਿਸ ਦਾ ਕ੍ਰੀਏਟਰਸ ਨੂੰ ਫਾਇਦਾ ਮਿਲੇਗਾ।